ਦੋਸਤੋ, ਅੱਜ ਇੱਕ ਵਾਰ ਫਿਰ ਹੜ੍ਹਾਂ ਵਾਲੇ ਇਲਾਕੇ ਤੋਂ ਮੰਦਭਾਗੀ ਘਟਨਾ ਸਾਹਮਣੇ ਆ ਰਹੀ ਆ, ਖਬਰ ਸਾਹਮਣੇ ਆ ਰਹੀ ਆ ਤੇ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਆਖਰ ਸਰਕਾਰਾਂ ਕਰ ਕੀ ਰਹੀਆਂ ਨੇ। ਜਿਹੜੀ ਸਰਕਾਰ ਟਾਹਰਾਂ ਮਾਰਦੀ ਨਹੀਂ ਥੱਕਦੀ ਕਿ ਅਸੀਂ ਲੋਕਾਂ ਵਾਸਤੇ ਰਾਹਤ ਸਮੱਗਰੀ ਪਹੁੰਚਾ ਰਹੇ ਹਾਂ, ਅਸੀਂ ਜਾਇਜ਼ੇ ਲੈ ਰਹੇ ਹਾਂ, ਉਹ ਸਰਕਾਰ ਆਖਰ ਕਰ ਕੀ ਰਹੀ ਆ? ਪ੍ਰਸ਼ਾਸਨ ਆਖਰ ਕਿੱਥੇ ਸੁੱਤਾ? ਦੋਸਤੋ, ਫਿਰੋਜ਼ਪੁਰ ਦਾ ਪਿੰਡ ਆ ਇੱਕ ਟੱਲੀ ਗੁਲਾਮ, ਉੱਥੇ ਇੱਕ ਵਿਅਕਤੀ ਜਿਨ੍ਹਾਂ ਦੇ ਘਰ ਦੇ ਅੰਦਰ ਦੱਸਿਆ ਜਾ ਰਿਹਾ ਲੱਕ ਲੱਕ ਤੱਕ ਪਾਣੀ, ਉਹ ਸਾਰੇ ਏਰੀਏ ਦੇ ਵਿੱਚ ਹੀ। ਉੱਥੋਂ ਕੁਝ ਵੀਰ ਭੈਣਾਂ ਭਰਾ ਉਹਨਾਂ ਲੋਕਾਂ ਦੇ ਵਾਸਤੇ, ਉਹਨਾਂ ਪਰਿਵਾਰਾਂ ਦੇ ਵਾਸਤੇ ਖਾਣਾ ਲੈ ਕੇ ਪੁੱਜੇ। ਸਾਰੇ ਲੋਕ ਜਿਹੜੇ ਵੀਰਾ ਵੀਰ ਭੈਣਾਂ ਭਰਾ ਖਾਣਾ ਲੈ ਕੇ ਆਏ ਸੀ, ਉਹਨਾਂ ਤੋਂ ਖਾਣਾ ਲੈਣ ਵਾਸਤੇ ਜਾ ਰਹੇ ਸੀ, ਤਾਂ ਉਹਨਾਂ ਨੇ ਉਹ ਇੱਕ ਕੁਝ ਵਿਅਕਤੀ ਤਾਂ ਇੱਕ ਕਸ਼ਤੀ ਦੇ ਰਾਹੀਂ ਜਾ ਰਹੇ ਸੀ ਉੱਥੇ ਜਿੱਥੇ ਖਾਣਾ ਵਰਤਾਇਆ ਜਾ ਰਿਹਾ ਸੀ। ਜਦੋਂ ਉਹਨਾਂ ਨੇ ਆਪਣੇ ਹੋਰ ਜਿਹੜਾ ਨਾਲ ਦਾ ਸਾਥੀ ਗੁਰਮੀਤ ਸਿੰਘ ਦੱਸਿਆ ਜਾ ਰਿਹਾ, ਉਹਨੂੰ ਕਿਹਾ ਕਿ ਆ ਜਾ ਆਪਾਂ ਖਾਣਾ ਲੈਣ ਚੱਲੀਏ, ਤਾਂ ਉਹਦਾ ਕਹਿਣਾ ਸੀ ਕਿ ਮੈਂ ਕਿਸੇ ਕੰਮ ਵਿੱਚ ਵਿਅਸਤ ਹਾਂ, ਮੈਂ ਆਉਣਾ, ਚਲੋ ਕੋਈ ਗੱਲ ਨਹੀਂ, ਮੈਂ ਹੌਲੀ ਹੌਲੀ ਤੁਰ ਕੇ ਆਉਣਾ। ਕਹਿੰਦੇ ਪਾਣੀ ਤਾਂ ਕਾਫੀ ਜ਼ਿਆਦਾ ਸੀ, ਪਰ ਉਹਨੂੰ ਰਸਤਾ ਪਤਾ ਹੋਣ ਕਰਕੇ ਉਹਨੇ ਕਿਹਾ ਵੀ ਮੈਂ ਹੌਲੀ ਹੌਲੀ ਆ ਰਿਹਾ ਤੁਰ ਕੇ। ਤਾਂ ਕਹਿੰਦੇ ਜਦੋਂ ਉਹ ਵਿਅਕਤੀ ਤੁਰ ਕੇ ਜਾ ਰਿਹਾ ਸੀ ਉੱਥੋਂ ਤੱਕ, ਤਾਂ ਉਹਦਾ ਪੈਰ ਫਿਸਲਣ ਕਰਕੇ ਉਹ ਵਿਅਕਤੀ ਪਾਣੀ ਦੇ ਅੰਦਰ ਡੁੱਬ ਗਿਆ, ਜਿਹਦੇ ਕਰਕੇ ਜਦੋਂ ਲੋਕਾਂ ਨੇ ਆਸ-ਪਾਸ ਦਿਆਂ ਨੇ ਦੇਖਿਆ ਕਿ ਵਿਅਕਤੀ ਪਾਣੀ ਦੇ ਅੰਦਰ ਡੁੱਬ ਰਿਹਾ, ਤਾਂ ਫਟਾਫਟ ਉਹਨਾਂ ਨੇ ਰੌਲਾ ਪਾਇਆ। ਰੌਲਾ ਪਾਇਆ ਤਾਂ ਖਾਲਸਾ ਏਡ ਦੀਆਂ ਟੀਮਾਂ ਮੌਕੇ ਤੇ ਪਹੁੰਚੀਆਂ, ਪ੍ਰਸ਼ਾਸਨ ਦੀਆਂ ਨਹੀਂ, ਸਰਕਾਰ ਵੱਲੋਂ ਨਹੀਂ, ਬਲਕਿ ਖਾਲਸਾ ਏਡ ਦੀਆਂ ਟੀਮਾਂ ਉੱਥੇ ਪਹੁੰਚੀਆਂ ਤੇ ਖਾਲਸਾ ਏਡ ਵਾਲੇ ਵੀਰਾਂ ਨੇ ਉਸ ਵਿਅਕਤੀ ਨੂੰ ਫਟਾਫਟ ਪਾਣੀ ਦੇ ਵਿੱਚੋਂ ਕੱਢ ਕੇ ਜਿਹੜਾ ਉੱਥੇ ਇੱਕ ਕੈਂਪ ਲੱਗਾ ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵਾਲਿਆਂ ਦਾ, ਉੱਥੇ ਪਹੁੰਚਾਇਆ। ਫਿਰ ਉੱਥੋਂ ਚੁੱਕ ਕੇ ਫਟਾਫਟ ਉਹ ਹਸਪੀਟਲ ਦੇ ਅੰਦਰ ਉਸ ਬਜ਼ੁਰਗ ਨੂੰ, ਪੰਤਾਲੀ ਸਾਲਾਂ ਦੇ ਵਿਅਕਤੀ ਨੂੰ ਲੈ ਕੇ ਗਏ, ਜਿੱਥੇ ਦੱਸਿਆ ਜਾ ਰਿਹਾ ਕਿ ਉਸ ਵਿਅਕਤੀ ਦੀ ਮੌਤ ਹੋ ਗਈ। ਬੇਹੱਦ ਅਫਸੋਸ ਦੇ ਵਿੱਚ ਨੇ ਉਹ ਵੀਰ, ਕਹਿੰਦੇ ਅਸੀਂ ਇੱਕ ਕੀਮਤੀ ਜਾਨ ਬਚਾ ਨਹੀਂ ਸਕੇ। ਹਾਲਾਂਕਿ ਉਹਨਾਂ ਵੱਲੋਂ ਕੋਈ ਕਮੀ ਨਹੀਂ ਰਹੀ, ਉਹਨਾਂ ਨੇ ਫਟਾਫਟ ਜਦੋਂ ਉਹਨਾਂ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਸ ਵਿਅਕਤੀ, ਗੁਰਮੀਤ ਸਿੰਘ ਜੀ ਦਾ ਨਾਂ ਦੱਸਿਆ ਜਾ ਰਿਹਾ, ਉਹਨੂੰ ਕੱਢਿਆ ਤੇ ਕੱਢ ਕੇ ਉਹਨੂੰ ਹਸਪੀਟਲ ਵੀ ਪਹੁੰਚਾਇਆ। ਪਰ ਫਿਰ ਵੀ ਉਹ ਮਹਿਸੂਸ ਕਰ ਰਹੇ ਨੇ ਕਿ ਅਸੀਂ ਉਹਨੂੰ ਵਿਅਕਤੀ ਨੂੰ ਫਟਾਫਟ ਬਚਾ ਨਹੀਂ ਸਕੇ, ਜੇਕਰ ਇਦੋਂ ਵੀ ਜਲਦੀ ਅਸੀਂ ਕੱਢ ਪਾਉਂਦੇ ਤਾਂ ਸ਼ਾਇਦ ਉਸ ਵਿਅਕਤੀ ਦੀ ਜਾਨ ਬਚ ਸਕਦੀ ਸੀ। ਪਰ ਸ਼ਰਮ ਆਉਣੀ ਚਾਹੀਦੀ ਹੈ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਤਾਂ ਇੰਨਾ ਰਾਹਤ ਫੰਡ ਉੱਥੇ ਭੇਜ ਰਹੇ ਹਾਂ, ਅਸੀਂ ਤਾਂ ਆਪਦਾ ਇੱਕ ਇੱਕ ਵਿਅਕਤੀ ਪਿੰਡਾਂ ਦੇ ਵਿੱਚ ਲਾਵਾਂਗੇ ਤਾਂ ਕਿ ਕਿਸੇ ਤਰ੍ਹਾਂ ਦਾ ਕੋਈ ਸਮੱਸਿਆ ਲੋਕਾਂ ਨੂੰ ਨਾ ਆਵੇ, ਤਾਂ ਅਸੀਂ ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਲੋਕਾਂ ਦੀ ਸੇਵਾ ਕਰ ਰਹੇ ਹਾਂ। ਆਹ ਸੇਵਾ ਹੈ ਕਿ ਜੇਕਰ ਕੋਈ ਵਿਅਕਤੀ ਡੁੱਬ ਰਿਹਾ ਤਾਂ ਵੀ ਜਿਹੜੇ ਆਮ ਲੋਕ ਨੇ, ਆਮ ਭੈਣਾਂ ਭਰਾ ਨੇ, ਉਹ ਇੱਕ ਦੂਜੇ ਦੀ ਮਦਦ ਕਰ ਰਹੇ ਆ, ਬਲਕਿ ਪ੍ਰਸ਼ਾਸਨ ਜਾਂ ਸਰਕਾਰ ਦਾ ਕੋਈ ਅਧਿਕਾਰੀ ਉੱਥੇ ਮੌਕੇ ਤੇ ਮੌਜੂਦ ਹੀ ਨਹੀਂ ਹੁੰਦਾ। ਇਹ ਆ ਹੈ। ਜੇਕਰ ਕੋਈ ਖਾਣਾ ਪਾਣੀ ਕਿਸੇ ਵਾਸਤੇ ਲੈ ਕੇ ਜਾ ਰਿਹਾ ਤਾਂ ਉਹ ਵੀ ਆਮ ਲੋਕ, ਆਮ ਪਬਲਿਕ ਇੱਕ ਦੂਜੇ ਭੈਣਾਂ ਭਰਾਵਾਂ ਦੀ ਮਦਦ ਕਰਦੇ ਨਜ਼ਰ ਆਉਂਦੇ ਆ। ਕਿਤੇ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਜ਼ਰ ਨਹੀਂ ਆਉਂਦਾ। ਤੇ ਅੱਜ ਇੱਥੇ ਵੀ ਇਹੀ ਹੋਇਆ, ਫਿਰੋਜ਼ਪੁਰ ਦੇ ਅੰਦਰ ਵੀ ਇਹੀ ਹੋਇਆ। ਜੇਕਰ ਵਿਅਕਤੀ ਡੁੱਬ ਰਿਹਾ ਸੀ ਤਾਂ ਉਹਨੂੰ ਕੱਢਣ ਵਾਲੇ ਵਿਅਕਤੀ ਵੀ ਆਮ ਭੈਣਾਂ ਭਰਾ, ਖਾਲਸਾ ਏਡ ਦੇ ਬੰਦੇ, ਤੇ ਜੇਕਰ ਉਸ ਵਿਅਕਤੀ ਨੂੰ ਹਸਪੀਟਲ ਪਹੁੰਚਾਉਣਾ ਸੀ ਤਾਂ ਉਹਨੂੰ ਹਸਪੀਟਲ ਪਹੁੰਚਾਉਣ ਵਾਲੇ ਵੀ ਆਮ ਭੈਣਾਂ ਭਰਾ, ਆਮ ਬੰਦੇ, ਤੇ ਜੇਕਰ ਲੰਗਰ ਵਰਤਾਉਣ ਆਏ ਉਹ ਵੀ ਆਮ ਬੰਦੇ। ਪ੍ਰਸ਼ਾਸਨ, ਸਰਕਾਰ, ਸਰਕਾਰ ਦਾ ਕੋਈ ਨੁਮਾਇੰਦਾ ਕੋਈ ਨਜ਼ਰ ਹੀ ਨਹੀਂ ਆਇਆ। ਤੇ ਇਹ ਕਿਸੇ ਇੱਕ ਸਰਕਾਰ ਦੀ ਗੱਲ ਨਹੀਂ, ਇਹ ਸਾਰੀਆਂ ਹੀ ਪਾਰਟੀਆਂ ਦੀ ਗੱਲ ਆ, ਚਾਹੇ ਮੌਜੂਦਾ ਸਰਕਾਰ ਹੋਵੇ, ਚਾਹੇ ਦੂਜੀਆਂ ਹੋਣ, ਅਕਾਲੀ ਕਾਂਗਰਸੀ ਹੋਣ। ਆਮ ਲੋਕ ਸਿਰਫ ਆਮ ਲੋਕਾਂ ਦੀ ਮਦਦ ਕਰ ਰਹੇ ਆ। ਦੂਜੀ ਕੋਈ ਫੋਟੋ ਖਿਚਾਉਣ ਨੂੰ ਸਾਰੇ ਚਲੇ ਜਾਂਦੇ ਆ ਲੋਕਾਂ ਦੇ ਵਿੱਚ, ਕਿਉਂਕਿ ਉਹਨਾਂ ਨੇ ਵੋਟਾਂ ਲੈਣੀਆਂ ਤੇ ਫੋਟੋ ਖਿਚਾ ਖਿਚਾ ਕੇ ਉਹ ਲੋਕਾਂ ਨੂੰ ਭਾਵੁਕ ਜ਼ਰੂਰ ਕਰ ਰਹੇ ਆ, ਪਰ ਮਦਦ ਸਿਰਫ ਆਮ ਲੋਕ ਹੀ ਆਮ ਲੋਕਾਂ ਦੀ ਕਰ ਰਹੇ ਆ, ਚਾਹੇ ਉਹ ਆਰਥਿਕ ਪੱਖੋਂ ਹੋਵੇ ਤੇ ਚਾਹੇ ਫਿਰ ਸੇਵਾ ਪੱਖੋਂ ਹੋਵੇ। ਹਰ ਥਾਂ ਤੇ ਤੁਸੀਂ ਵੀ ਦੇਖਿਆ ਹੋਊਗਾ ਤੇ ਆਪਾਂ ਵੀ ਵੇਖਿਆ ਜਿੱਥੇ ਜਿੱਥੇ, ਚਾਹੇ ਉਹ ਫਿਰੋਜ਼ਪੁਰ ਏਰੀਆ ਹੋਵੇ, ਫਿਰੋਜ਼ਪੁਰ ਦੇ ਅੰਦਰ ਗਏ ਆ ਤਾਂ ਵੀ, ਜੇ ਡੇਰਾ ਬਾਬਾ ਨਾਨਕ ਗੁਰਦਾਸਪੁਰ ਵਾਲੀ ਸਾਈਡ ਗਏ ਆ ਉੱਥੇ ਵੀ, ਅੰਮ੍ਰਿਤਸਰ ਵਾਲੀ ਸਾਈਡ ਗਏ ਆ ਉੱਥੇ ਵੀ, ਤੇ ਜੇ ਲੁਧਿਆਣੇ ਵਿੱਚ ਗਏ ਆ, ਜਿੱਥੇ ਕੱਲ੍ਹ ਲੁਧਿਆਣੇ ਦੇ ਵਿੱਚ ਬੰਨ੍ਹ ਟੁੱਟਿਆ ਸੀ, ਤਾਂ ਜੇ ਉੱਥੇ ਗਏ ਆ ਤਾਂ ਉੱਥੇ ਵੀ ਆਮ ਲੋਕ ਹੀ ਕੰਮ ਕਰਦੇ ਨਜ਼ਰ ਆਏ ਆ। ਵੱਡੀ ਗਿਣਤੀ ਜਿਹੜੇ ਲੋਕ ਸੀ ਉੱਥੇ ਬੰਨ੍ਹ ਬਣਾ ਰਹੇ ਸੀ ਦੁਬਾਰਾ ਤੋਂ। ਲੁਧਿਆਣੇ ਦੇ ਅੰਦਰ ਕੱਲ੍ਹ ਬੰਨ੍ਹ ਟੁੱਟਿਆ। ਬੰਨ੍ਹ ਟੁੱਟਣ ਕਰਕੇ ਜਿਹੜਾ ਪਾਣੀ ਖੇਤਾਂ ਦੇ ਅੰਦਰ ਭਰਨਾ ਸ਼ੁਰੂ ਹੋਇਆ ਸੀ, ਇੱਕ ਵੀਰ ਨੇ ਤਾਂ ਇੱਥੋਂ ਤੱਕ ਕਿਹਾ ਕਿ ਮੇਰੇ ਅਠਾਰਾਂ ਕਿੱਲੇ ਉਸ ਪਾਣੀ ਦੇ ਵਿੱਚ ਚਲਾ ਗਏ ਚਲੇ ਗਏ। ਹਾਲਾਂਕਿ ਪ੍ਰਸ਼ਾਸਨ ਇਹ ਦਾਅਵਾ ਕਰ ਰਿਹਾ ਸੀ ਕਿ ਝੂਠੀਆਂ ਅਫਵਾਹਾਂ ਨਾ ਫੈਲਾਈਆਂ ਜਾਣ, ਕੋਈ ਬੰਨ੍ਹ ਨਹੀਂ ਟੁੱਟਿਆ, ਪਰ ਜਦੋਂ ਮੌਕੇ ਤੇ ਗਏ ਆ ਤਾਂ ਕੈਮਰਿਆਂ ਦੇ ਸਾਹਮਣੇ ਵੀਰਾਂ ਨੇ ਬੋਲਿਆ ਕਿ ਸਾਡੇ ਅਠਾਰਾਂ ਕਿੱਲੇ, ਇੱਕ ਵੀਰ ਨੇ ਦੱਸਿਆ ਕਿ ਮੇਰੇ ਇਸ ਪਾਣੀ ਦੇ ਵਿੱਚ ਵਹਿ ਗਏ, ਤੇ ਉਹਨਾਂ ਦਾ ਕਹਿਣਾ ਸੀ ਕਈ ਏਕੜ ਜ਼ਮੀਨ ਆ ਜਿਹੜੀ ਜਿਹੜੀ ਪੈਲੀ ਆ ਉਸ ਪਾਣੀ ਦੇ ਵਿੱਚ ਵਹਿ ਚੁੱਕੀ ਆ। ਤਾਂ ਉਹ ਇਹ ਵੀ ਦਿਖਾ ਰਹੇ ਸੀ ਮੌਕੇ ਤੇ ਕਿ ਆਹ ਦੇਖ ਲਓ ਬੰਨ੍ਹ ਕਿੱਥੋਂ ਤੋਂ ਲੈ ਕੇ ਕਿੱਥੋਂ ਤੱਕ ਟੁੱਟਿਆ ਹੋਇਆ, ਖੁਰੇ ਹੋਏ ਨੇ ਕਿਨਾਰੇ। ਕਹਿੰਦੇ ਜਿਹੜੇ ਉੱਚੇ ਬੰਨ੍ਹ ਬੰਨੇ ਹੋਏ ਸੀ ਉਹ ਸਾਰੇ ਪਾਣੀ ਦੇ ਅੰਦਰ ਖੁਰ ਚੁੱਕੇ ਆ। ਸਾਡੇ ਖੜ੍ਹੇ ਖੜ੍ਹੇ ਹੀ ਕਿੰਨੀ ਜਗ੍ਹਾ ਤੋਂ ਜਿਹੜਾ ਬੰਨ੍ਹ ਸੀ ਉਹ ਟੁੱਟ ਟੁੱਟ ਕੇ ਪਾਣੀ ਦੇ ਵਿੱਚ ਜਾ ਚੁੱਕਾ ਸੀ। ਤੇ ਜੇਕਰ ਉੱਥੇ ਕੋਈ ਸੇਵਾ ਕਰ ਰਿਹਾ ਸੀ ਤਾਂ ਉਹ ਵੀ ਆਮ ਭੈਣਾਂ ਭਰਾ ਸੀ, ਆਮ ਲੋਕ ਸੀ ਉਸ ਬੰਨ੍ਹ ਨੂੰ ਲੱਗਣ ਲੱਗੇ ਹੋਏ। ਹਾਂ, ਕੁਝ ਕੁ ਬੰਦੇ ਪ੍ਰਸ਼ਾਸਨ ਦੇ ਸੀ ਉੱਥੇ ਤਾਂ, ਪਰ ਬੜੀਆਂ ਥਾਵਾਂ ਤੇ ਇਹੀ ਦੇਖਿਆ, ਉੱਥੇ ਕੁਛ ਕੁ ਸੀ, ਪਰ ਬੜੀਆਂ ਥਾਵਾਂ ਤੇ ਇਹੀ ਵੇਖਿਆ ਜਿੱਥੇ ਆਮ ਲੋਕ ਸੀ, ਪਰ ਉੱਥੇ ਵੀ ਭੈਣ ਭਰਾ ਲੁਧਿਆਣੇ ਦੇ ਅੰਦਰ ਵੀ ਇਹ ਕਹਿ ਰਹੇ ਸੀ, ਕਹਿੰਦੇ ਕਿ ਇਹ ਜਿਹੜੇ ਪ੍ਰਸ਼ਾਸਨ ਦੇ ਵਿਅਕਤੀ ਆ ਕੁਝ ਕੁ ਟਾਈਮ ਤੱਕ ਹੋਣਗੇ। ਕਹਿੰਦੇ ਅਸੀਂ ਕੱਲ੍ਹ ਰਾਤ ਵੀ ਇਕੱਲੇ ਇੱਥੇ ਖਪੀ ਗਏ ਹਾਂ, ਸਰਕਾਰਾਂ ਨੂੰ ਬੇਨਤੀ ਕਰੀ ਗਏ ਆ, ਚਾਰ ਚਾਰ ਪੰਜ ਪੰਜ ਦਿਨ ਤੋਂ ਪਹਿਲਾਂ ਦੇ ਅਸੀਂ ਕਹਿ ਰਹੇ ਸੀ ਕਿ ਇਹ ਟੁੱਟ ਸਕਦਾ ਬੰਨ੍ਹ, ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਤਾਂ ਉਹਨਾਂ ਦਾ ਕਹਿਣਾ ਸੀ ਕਿ ਹੁਣ ਵੀ ਕੁਝ ਕੁ ਹਨੇਰਾ ਹੋਣ ਦੀ ਦੇਰ ਆ, ਪ੍ਰਸ਼ਾਸਨ ਨੇ ਸਾਰੇ ਨੇ ਚਲੇ ਜਾਣਾ ਤੇ ਅਸੀਂ ਰਾਤ ਹੀ ਇੱਥੇ ਫੇਰ ਖਪਣਾ। ਤੇ ਉਹ ਫੇਰ ਜਿਹੜਾ ਬੰਨ੍ਹ ਨਵਾਂ ਉਹਨਾਂ ਵੀਰਾਂ ਨੇ ਬਣਾਇਆ ਸੀ, ਉੱਥੋਂ ਤੱਕ ਫੇਰ ਪਾਣੀ ਪੁੱਜਾ, ਉਹ ਬੰਨ੍ਹ ਵੀ ਟੁੱਟਾ ਖੁਰਾ ਖੁਰਿਆ। ਤਾਂ ਜਿਵੇਂ ਇਹ ਅੱਜ ਵਿਅਕਤੀ ਨਾਲ ਨਾਲ ਇਹਦੇ ਇਹੀ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਮੈਂ ਕਿ ਸਰਕਾਰਾਂ, ਪ੍ਰਸ਼ਾਸਨ ਆਖਰ ਕਿੱਥੇ ਆ? ਕਰ ਤਾਂ ਸਾਰਾ ਕੁਛ ਆਮ ਲੋਕ ਰਹੇ ਆ, ਚਾਹੇ ਉਹ ਲੁਧਿਆਣੇ ਵਾਲੀ ਘਟਨਾ ਹੋਵੇ, ਚਾਹੇ ਅੱਜ ਜਿਹੜੀ ਫਿਰੋਜ਼ਪੁਰ ਦੇ ਵਿੱਚ ਬੰਦਾ ਡੁੱਬਿਆ, ਤਾਂ ਉਹਨੂੰ ਕੱਢਣ ਵਾਸਤੇ ਵੀ ਉੱਥੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਇੱਕ ਵੀ ਮੌਜੂਦ ਨਹੀਂ ਸੀ, ਬਲਕਿ ਖਾਲਸਾ ਏਡ ਦੀਆਂ ਟੀਮਾਂ ਉੱਥੇ ਮੌਜੂਦ ਸੀ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਵਾਲੇ ਉੱਥੇ ਮੌਜੂਦ ਸੀ। ਤਾਂ ਕਹਿਣ ਤੋਂ ਭਾਵ ਇਹ ਆ ਕਿ ਸਰਕਾਰਾਂ ਦੇ ਨੁਮਾਇੰਦੇ ਸਿਰਫ ਫੋਟੋ ਖਿਚਾਉਣ ਆਉਂਦੇ ਨਜ਼ਰੀ ਆਉਂਦੇ ਆ, ਲੱਗਦਾ ਏ ਕਿ ਉਹ ਸਿਰਫ ਫੋਟੋ ਖਿਚਾਉਣ ਆਉਂਦੇ ਆ, ਕਿਤੇ ਕੋਈ ਚਲਾ ਜਾਂਦਾ ਉੱਥੇ, ਕਿਤੇ ਕੋਈ ਚਲਾ ਜਾਂਦਾ। ਪਰ ਜਿੱਥੇ ਜਿੱਥੇ ਵੀ ਅਸੀਂ ਗਏ ਹਾਂ, ਜਿੱਥੇ ਜਿੱਥੇ ਵੀ ਲੋਕਾਂ ਤੋਂ ਪੁੱਛਿਆ, ਹਰ ਇੱਕ ਨੇ ਇਹੀ ਕਿਹਾ ਕਿ ਸਾਨੂੰ ਸਾਡੀ ਮਦਦ ਵਾਸਤੇ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਆਇਆ, ਪਰ ਆਮ ਲੋਕਾਂ ਨੇ ਕੋਈ ਕਸਰ ਨਹੀਂ ਛੱਡੀ। ਆਮ ਭੈਣਾਂ ਭਰਾ ਨੇ ਸਾਡੇ ਕੋਲੇ ਹਰ ਚੀਜ਼ ਵਾਧੂ ਕੀਤੀ ਆ, ਪਰ ਸਰਕਾਰਾਂ ਸਾਡੇ ਤੱਕ ਨਹੀਂ ਪਹੁੰਚੀਆਂ। ਤੇ ਅੱਜ ਇਹੀ ਕੁਝ ਫਿਰੋਜ਼ਪੁਰ ਦੇ ਪਿੰਡ ਟੱਲੀ ਗੁਲਾਮ ਦੇ ਅੰਦਰ ਹੋਇਆ, ਜਦੋਂ ਇੱਕ ਵਿਅਕਤੀ ਡੁੱਬਦਾ ਤਾਂ ਉੱਥੇ ਖਾਲਸਾ ਏਡ ਦੇ ਵੀਰ ਮੌਜੂਦ ਸੀ, ਜਿਨ੍ਹਾਂ ਨੇ ਉਹਨਾਂ ਨੂੰ ਕੱਢਿਆ ਤੇ ਫਿਰ ਹਸਪੀਟਲ ਤੱਕ ਪਹੁੰਚਾਇਆ। ਪਰ ਬੇਹੱਦ ਅਫਸੋਸ ਕਿ ਉਸ ਵੀਰ ਦੀ ਜਾਨ ਨਹੀਂ ਬਚ ਸਕੀ, ਜਿਹੜਾ ਦੱਸਿਆ ਜਾ ਰਿਹਾ ਕਿ ਇੱਕੋ ਇੱਕ ਧੀ ਆ ਇਸ ਵਿਅਕਤੀ ਦੇ ਘਰ, ਜਿਹੜੀ ਵਿਆਹੀ ਹੋਈ ਆ। ਹੁਣ ਇਹ ਦੋਨੇ ਮੀਆਂ ਬੀਵੀ ਉਸ ਘਰ ਦੇ ਅੰਦਰ ਰਹਿ ਰਹੇ ਸੀ, ਜਿੱਥੇ ਦੱਸਿਆ ਜਾ ਰਿਹਾ ਲੱਖ ਲੱਖ ਤੱਕ ਪਾਣੀ ਆ। ਉਹ ਵਿਅਕਤੀ ਦੀ ਵੀ ਮੌਤ ਹੋ ਗਈ ਆ। ਅੱਜ ਵਿਚਾਰੀ ਉਹ ਔਰਤ ਇਕੱਲੀ ਰਹਿ ਰਹੀ ਆ, ਇਕੱਲੀ ਰਹਿ ਗਈ ਆ ਪਿੱਛੇ। ਦੱਸਿਆ ਜਾ ਰਿਹਾ ਕਿ ਉਹ ਵੀ ਬਿਮਾਰ ਸੀ। ਪਤੀ ਉਹਦਾ ਨਾਲੇ ਤਾਂ ਖਾਣਾ ਲੈਣ ਵਾਸਤੇ ਜਾ ਰਿਹਾ ਸੀ ਤੇ ਨਾਲੇ ਸੋਚ ਰਿਹਾ ਸੀ, ਕਹਿ ਰਿਹਾ ਸੀ ਕਿ ਮੈਂ ਆਪਣੀ ਪਤਨੀ ਵਾਸਤੇ, ਕਿਉਂਕਿ ਉਹ ਬਿਮਾਰ ਹੈ, ਇਸ ਕਰਕੇ ਮੈਂ ਉਹਦੇ ਵਾਸਤੇ ਦਵਾਈ ਵੀ ਲੈ ਕੇ ਆਊਂਗਾ। ਪਰ ਉਹਨੂੰ ਨਹੀਂ ਸੀ ਪਤਾ ਕਿ ਸ਼ਾਇਦ ਮੈਂ ਅੱਜ ਵਾਪਸ ਹੀ ਨਹੀਂ ਆਉਣਾ। ਤਾਂ ਉਹੀ ਹੋਇਆ, ਅੱਜ ਉਸ ਘਰ ਦੇ ਵਿੱਚ ਦੁੱਖਾਂ ਦਾ ਪਹਾੜ ਟੁੱਟਿਆ। ਉਸ ਧੀ ਵਿਚਾਰੀ ਇਕੱਲੀ ਦਾ ਬਾਪ ਇਸ ਦੁਨੀਆ ਤੋਂ ਚਲਾ ਗਿਆ। ਪਰ ਪਤਾ ਨਹੀਂ ਸਰਕਾਰਾਂ ਤੇ ਪ੍ਰਸ਼ਾਸਨ ਕਾਹਦੇ ਸਿਰ ਤੇ ਫੋਕੇ ਦਾਅਵੇ ਕਰਦੇ ਨੇ, ਜਦ ਕਿ ਹਕੀਕਤ ਤਾਂ ਪੈਰ ਪੈਰ ਤੇ ਐਂ ਸਾਹਮਣੇ ਆ ਜਾਂਦੀ ਆ ਜਿਵੇਂ ਅੱਜ ਆਈ ਆ।